ਕੀਤਾ ਜਾਏਗਾ। ਸੀਐਮ ਭਗਵੰਤ ਮਾਨ ਨੇ ਸਾਰੇ Lok Sabha ਹਲਕਿਆਂ ਬਾਰੇ ਡਿਟੇਲ ਰਿਪੋਰਟ ਮੰਗੀ ਗਈ ਹੈ ਤੇ ਵਿਧਾਇਕਾਂ ਤੇ ਹਲਕਾ ਇੰਚਾਰਜਾਂ ਤੋਂ ਵੀ ਰਿਪੋਰਟ ਲਈ ਜਾਵੇਗੀ। ਸੰਗਠਨ ਨੂੰ ਯਾਨੀ ਕਿ ਸਟਰਕਚਰ ਨੂੰ ਮਜ਼ਬੂਤ ਕਰਨ ਤੇ ਜ਼ੋਰ ਦਿੱਤਾ ਜਾਏਗਾ ਆਮ ਆਦਮੀ ਪਾਰਟੀ ਦੇ ਵੱਲੋਂ। ਅੱਜ ਪਾਰਟੀ ਦੇ ਤਿੰਨੇ ਜੇਤੂ ਸਾਂਸਦਾਂ ਨੂੰ ਵੀ ਮਿਲਣਗੇ ਸੀਐਮ ਭਗਵੰਤ ਮਾਨ। ਹਾਲਾਂਕਿ ਸੀਐਮ ਭਗਵੰਤ ਮਾਨ ਦੇ ਵੱਲੋਂ 13-0 ਦਾ ਨਾਰਾ ਦਿੱਤਾ ਜਾ ਰਿਹਾ ਸੀਗਾ, ਪਰ ਸੀਐਮ ਭਗਵੰਤ ਮਾਨ ਦੱਸਦੇ ਕਿ ਇਸ ਵਿਚਾਲੇ ਹੁਣ ਸੈਲਫ ਐਨਾਲਿਸਿਸ ਆਮ ਆਦਮੀ ਪਾਰਟੀ ਦੇ ਵੱਲੋਂ ਕੀਤਾ ਜਾਏਗਾ। 13 ਦੀਆਂ 13 Lok Sabha ਸੀਟਾਂ ਤੋਂ 3 Lok Sabha ਸੀਟਾਂ ਆਮ ਆਦਮੀ ਪਾਰਟੀ ਦੇ ਖਾਤੇ 'ਚ ਪਈਆਂ ਨੇ। ਇਸ ਦੇ ਵਿਚਾਲੇ ਮਲਵਿੰਦਰ ਸਿੰਘ ਕੰਗ, ਜੋ ਸ਼੍ਰੀ ਅਨੰਦਪੁਰ ਸਾਹਿਬ ਤੋਂ ਵਿਜੇਤਾ ਰਹੇ ਨੇ, ਮੀਤ ਹੇਅਰ ਸੰਗਰੂਰ Lok Sabha ਸੀਟ, ਜੋ ਆਮ ਆਦਮੀ ਪਾਰਟੀ ਦਾ ਗੜ੍ਹ ਕਹੀ ਜਾਂਦੀ ਹੈ, ਉਹਨਾਂ ਦੇ ਆਪਣੇ ਖਾਤੇ 'ਚ ਪਈ ਹੈ ਤੇ ਰਾਜਕੁਮਾਰ ਚੱਬੇਵਾਲ ਹੁਸ਼ਿਆਰਪੁਰ ਰਿਜ਼ਰਵ ਸੀਟ ਤੋਂ ਜੇਤੂ ਰਹੇ ਨੇ, ਯਾਨੀ ਕਿ 13 ਚੋਂ 3 Lok Sabha ਸੀਟਾਂ ਜਿੱਤਣ 'ਚ ਕਾਮਯਾਬ ਰਹੀ ਹੈ ਆਮ ਆਦਮੀ ਪਾਰਟੀ। ਪਰ Lok Sabha ਨਤੀਜਿਆਂ ਤੋਂ ਬਾਅਦ ਹੁਣ ਪੰਜਾਬ 'ਚ ਸੈਲਫ ਐਨਾਲਿਸਿਸ, ਆਤਮ ਮੰਥਨ ਕੀਤਾ ਜਾਏਗਾ ਆਮ ਆਦਮੀ ਪਾਰਟੀ ਦੇ ਵੱਲੋਂ। ਸੀਐਮ ਭਗਵੰਤ ਮਾਨ ਨੇ ਸਾਰੇ Lok Sabha ਹਲਕਿਆਂ ਦੇ ਬਾਰੇ ਡਿਟੇਲ ਰਿਪੋਰਟ ਮੰਗੀ ਹੈ। ਵਿਧਾਇਕਾਂ ਤੇ ਹਲਕਾ ਇੰਚਾਰਜਾਂ ਤੋਂ ਵੀ ਅੱਜ ਰਿਪੋਰਟ ਮੰਗੀ ਜਾਏਗੀ ਕਿ ਕਿੱਥੇ ਕਮੀਆਂ ਰਹਿ ਗਈਆਂ, ਕਿੱਥੇ ਲੂਪ ਹੋਲਸ ਰਹਿ ਗਏ, ਕਿੱਥੇ ਸ਼ਾਰਟਕਮਿੰਗਸ ਰਹਿ ਗਈਆਂ, ਕਿ ਸਾਰੀਆਂ ਦੀਆਂ ਸਾਰੀਆਂ ਜੋ Lok Sabha ਸੀਟਾਂ ਨੇ ਜਿੱਤਣ 'ਚ ਨਾਕਾਮਯਾਬ ਰਹੇ ਨੇ। ਹਾਲਾਂਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਡਿਟੇਲ ਰਿਪੋਰਟ ਮੰਗੀ ਗਈ ਹੈ। ਸੰਗਠਨ ਨੂੰ ਮਜ਼ਬੂਤ ਕਰਨ ਤੇ ਜ਼ੋਰ ਦਿੱਤਾ ਜਾਏਗਾ ਆਮ ਆਦਮੀ ਪਾਰਟੀ ਦੇ ਵੱਲੋਂ। ਜੇ ਅਸੀਂ 2022 ਅਸੈਂਬਲੀ ਇਲੈਕਸ਼ਨਸ ਦੀ, ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ ਤੇ ਸ਼ਾਨਦਾਰ ਪਰਫਾਰਮੈਂਸ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੀ ਗਈ ਸੀ। 92 ਵਿਧਾਇਕ ਜਿੱਤੇ ਸੀਗੇ ਤੇ ਇਸ ਦੇ ਵਿਚਾਲੇ ਇੱਕ ਹਿਸਟੋਰਿਕ ਵਿਨ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ 'ਚ ਦਰਜ ਕੀਤੀ ਗਈ ਸੀਗੀ ਤੇ ਹੁਣ ਇਸ ਪੂਰੇ ਸਿਨੈਰੀਓ ਤੇ ਆਤਮ ਮੰਥਨ ਕੀਤਾ ਜਾਏਗਾ ਆਮ ਆਦਮੀ ਪਾਰਟੀ ਦੇ ਵੱਲੋਂ। ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਜੁੜੇ ਹੋਏ ਨੇ। ਪੰਕਜ, Lok Sabha ਨਤੀਜਿਆਂ ਤੋਂ ਬਾਅਦ ਹੁਣ ਸੈਲਫ ਐਨਾਲਿਸਿਸ, ਆਤਮ ਮੰਥਨ ਦੀ ਤਿਆਰੀ 'ਚ ਆਮ ਆਦਮੀ ਪਾਰਟੀ।
ਬਿਲਕੁਲ, ਕਿਉਂਕਿ ਤਿੰਨ ਬੈਠਕਾਂ ਜਿਹੜੀਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਰੱਖੀਆਂ ਗਈਆਂ ਨੇ। ਪਹਿਲੀ ਬੈਠਕ 12 ਵਜੇ ਹੋਣੀ ਹੈ, ਥੋੜੀ ਦੇਰ ਬਾਅਦ ਹੋਣੀ ਹੈ। ਉਸ ਦੇ ਵਿੱਚ ਮੁੱਖ ਸਕੱਤਰ ਜਿਹੜੇ ਤੇ ਨਾਲ ਹੀ ਨਾਲ ਸੀਨੀਅਰ ਅਧਿਕਾਰੀ ਬੁਲਾਏ ਨੇ। ਪੰਜਾਬ ਸਰਕਾਰ ਦੇ ਲੈਵਲ ਤੇ ਇਹ ਬੈਠਕ ਜਿਹੜੀ ਹੈ ਉਹ ਹੋਏਗੀ ਕਿ ਜਿਹੜੇ ਜਿਹੜੇ ਕੰਮ ਪੈਂਡਿੰਗ ਪਏ ਸੀਗੇ ਚੋਣ ਜਾਬਤੇ ਦੀ ਵਜ੍ਹਾ ਕਰਕੇ, ਉਹ ਕੰਮਾਂ ਨੂੰ ਦੁਬਾਰਾ ਜਿਹੜਾ ਵਾ ਉਸ ਦੀ ਸ਼ੁਰੂਆਤ ਕੀਤੀ ਜਾਏਗੀ, ਕਿਉਂਕਿ ਕਈ ਥਾਵਾਂ ਤੇ ਪਿਛਲੇ 1-1.5 ਮਹੀਨੇ ਤੋਂ ਕੰਮ ਜਿਹੜੇ ਨੇ ਉਹ ਰੁਕੇ ਹੋਏ ਸੀ ਚੋਣ ਜਾਬਤੇ ਦੀ ਵਜ੍ਹਾ ਕਰਕੇ। 12 ਵਜੇ ਇਹ ਮੀਟਿੰਗ ਹੋਣੀ ਹੈ। ਉਸ ਤੋਂ ਬਾਅਦ ਸ਼ਾਮ 5 ਵਜੇ ਬੈਠਕ ਜਿਹੜੀ ਹੈ, ਤਿੰਨੇ ਜਿਹੜੇ ਮੈਂਬਰ ਪਾਰਲੀਮੈਂਟ ਚੁਣ ਕੇ ਆਏ ਨੇ ਉਹਨਾਂ ਦੇ ਨਾਲ ਬੈਠਕ ਜਿਹੜੀ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੀਤੀ ਜਾਏਗੀ ਔਰ ਉਸ ਹਲਕੇ ਦੇ ਵਿਧਾਇਕ ਵੀ ਮੌਜੂਦ ਜਿਹੜੇ ਨੇ ਉਹ ਰਹਿਣਗੇ ਕਿ ਕਿਉਂਕਿ ਹੁਣ ਪਾਰਲੀਮੈਂਟ ਸੈਸ਼ਨ ਦੀ ਸ਼ੁਰੂਆਤ ਹੋਏਗੀ ਔਰ ਓਥ ਲਿੱਤੀ ਜਾਏਗੀ, ਤਾਂ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਮੁੱਦੇ ਚੁੱਕਣੇ ਨੇ, ਕੇਂਦਰ ਤੋਂ ਕਿਹੜੇ ਕਿਹੜੇ ਜਿਹੜੇ ਬਕਾਏ ਨੇ ਉਹ ਕਿਸ ਤਰੀਕੇ ਦੇ ਨਾਲ ਲੈਣੇ ਹੈ, ਕਿਵੇਂ ਪਾਰਲੀਮੈਂਟ ਚੱਲਦੀ ਹੈ, ਕਿਵੇਂ ਉਸ ਦੇ ਵਿੱਚ ਪਾਰਟਿਸਿਪੇਟ ਕਰਨਾ ਵਾ, ਤਾਂ ਇਹ ਸਾਰੀ ਜਿਹੜੀ ਹੈ ਚਰਚਾ ਕੀਤੀ ਜਾਏਗੀ।
ਪੰਕਜ, ਆਤਮ ਮੰਥਨ ਕੀਤਾ ਜਾਣਾ ਹੈ, ਸੈਲਫ ਐਨਾਲਿਸਿਸ ਕੀਤਾ ਜਾਣਾ ਹੈ, ਕਿਸ ਕਿਸਮ ਦਾ ਸੈਲਫ ਐਨਾਲਿਸਿਸ ਦਾ ਜ਼ਿਕਰ ਕਰ ਰਹੀ ਹੈ ਆਮ ਆਦਮੀ ਪਾਰਟੀ?
ਦੇਖੋ, ਅੱਜ ਦੋ ਬੈਠਕਾਂ ਤੋਂ ਬਾਅਦ ਫਿਰ ਜਿਹੜਾ ਵਾ ਅਗਲੇ 1-2 ਦਿਨਾਂ ਦੇ ਵਿੱਚ ਜਿਹੜੀ ਹੈ ਇੱਕ ਹੋਰ ਬੈਠਕ ਰੱਖੀ ਜਾਏਗੀ। ਉਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ 13 Lok Sabha ਹਲਕਿਆਂ ਦੀ ਪੂਰੀ ਰਿਪੋਰਟ ਮੰਗੀ ਹੈ ਕਿ ਕਿੱਥੇ ਕਿਵੇਂ ਕਿੱਦਾਂ ਪਰਫਾਰਮੈਂਸ ਰਹੀ ਹੈ, ਕਿੱਥੇ ਖਾਮੀਆਂ ਰਹੀਆਂ ਨੇ, ਉਸ ਦੀ ਵਜ੍ਹਾ ਕੀ ਹੈ, ਉਹ ਸਾਰਾ ਉਹ ਮੁੱਖ ਮੰਤਰੀ ਭਗਵੰਤ ਮਾਨ ਆਪਣੀ, ਕਿਉਂਕਿ ਸੂਬੇ ਦੇ ਮੁੱਖ ਮੰਤਰੀ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਪ੍ਰਧਾਨ ਵੀ ਨੇ, ਤਾਂ ਪਾਰਟੀ ਦੀ ਪਰਫਾਰਮੈਂਸ ਨੂੰ ਲੈ ਕੇ, ਪਾਰਟੀ ਦੀ ਕਾਰਗੁਜ਼ਾਰੀ ਨੂੰ ਲੈ ਕੇ, ਕਿਉਂਕਿ ਜਿਵੇਂ ਫਰੀਦਕੋਟ ਸੀਟ ਹੈ, ਫਰੀਦਕੋਟ ਸੀਟ ਆਮ ਆਦਮੀ ਪਾਰਟੀ ਨੂੰ ਲੱਗਦਾ ਸੀ ਆਸਾਨੀ ਦੇ ਨਾਲ ਜਿੱਤੀ ਜਾ ਸਕਦੀ ਹੈ। ਇਸੇ ਤਰੀਕੇ ਨਾਲ ਫਤਿਹਗੜ੍ਹ ਸੀਟ ਵੀ ਆਮ ਆਦਮੀ ਪਾਰਟੀ ਨੂੰ ਲੱਗਦੀ ਸੀ ਕਿ ਉਹ ਜਿੱਤੀ ਜਾ ਸਕਦੀ ਹੈ। ਤਾਂ ਉੱਥੇ ਕਿਹੜੀਆਂ ਖਾਮੀਆਂ ਰਹੀਆਂ, ਕੀ ਵਜ੍ਹਾ ਰਹੀ, ਕਿਵੇਂ ਕੈਂਡੀਡੇਟ ਹਾਰ ਗਏ, ਇਹ ਸਾਰੀਆਂ ਵਿਚਾਰ ਵਿਮਰਸ਼ ਜਿਹੜਾ ਉਹ ਕੀਤਾ ਜਾਏਗਾ। ਔਰ ਉਸ ਤੋਂ ਪਹਿਲਾਂ ਰਿਪੋਰਟ ਜਿਹੜੀ ਉਹ ਮੰਗੀ ਹੈ ਕਿ ਕਿੱਥੇ, ਕਿਉਂਕਿ ਇੱਕ Lok Sabha ਦੇ ਵਿੱਚ ਨੌ ਨੌ ਵਿਧਾਨ ਸਭਾ ਹੁੰਦੀਆਂ ਨੇ, ਉੱਥੇ ਕਿੰਨੀ ਵੋਟ ਪਰਸੈਂਟੇਜ ਕਿਵੇਂ ਹੋਈ, ਕਿਹੜੇ ਕਿਹੜੇ ਮਸਲੇ ਹਾਵੀ ਰਹੇ, ਕਿਹੜੇ ਮੁੱਦੇ ਹਾਵੀ ਰਹੇ, ਕਿੱਥੇ ਕਿੱਥੇ ਕੰਮ ਕਰਨ ਦੀ ਲੋੜ ਹੈ, ਜੇਕਰ ਕਿਤੇ ਸੰਗਠਨ ਨੂੰ ਮਜ਼ਬੂਤ ਕਰਨ ਦੀ ਲੋੜ ਹੈ ਉੱਥੇ ਉਸ ਪਾਸੇ ਫੋਕਸ ਕੀਤਾ ਜਾਏਗਾ, ਕਿਤੇ ਸਰਕਾਰ ਦੇ ਕੰਮਾਂ ਨੂੰ ਉਸ ਤਰੀਕੇ ਨਾਲ ਵਿਧਾਇਕ ਨਹੀਂ ਡਿਲੀਵਰ ਕਰਵਾ ਪਾਏ, ਲੋਕਾਂ ਦੇ ਵਿੱਚ ਨਹੀਂ ਲਿਆ ਸਕੇ, ਉਹ ਚਰਚਾ ਕੀਤੀ ਜਾਏਗੀ। ਔਰ ਕਿਉਂਕਿ 2027 ਦੀ ਤਿਆਰੀ ਦੇ ਵਿੱਚ ਹੁਣ ਤਮਾਮ ਸਿਆਸੀ ਪਾਰਟੀਆਂ ਲੱਗ ਗਈਆਂ ਨੇ, ਕਿਉਂਕਿ ਕੱਲ੍ਹ ਹੀ ਰਾਜਾ ਵੜਿੰਗ ਇਸ ਗੱਲ ਦਾ ਜ਼ਿਕਰ ਕਰ ਰਹੇ ਸੀ, ਮਾਨ ਸਾਹਿਬ ਹੁਣ 2027 ਲਈ ਤੁਸੀਂ ਤਿਆਰ ਹੋ ਜਾਓ। ਦੂਜੇ ਪਾਸੇ ਜਿਹੜਾ ਬੀਜੇਪੀ ਦਾ ਵੋਟ ਪਰਸੈਂਟੇਜ ਵਧਿਆ, ਹਾਲਾਂਕਿ ਸੀਟ ਉਹਨਾਂ ਦੀ ਇੱਕ ਵੀ ਨਹੀਂ ਆਈ, ਲੇਕਿਨ ਉਹ ਵੀ ਹੁਣ 27 ਦੇ ਪੱਖੋਂ ਦੇਖ ਰਹੇ ਨੇ, ਕਿਉਂਕਿ 2022 ਦੇ ਵਿੱਚ ਆਮ ਆਦਮੀ ਪਾਰਟੀ ਦੀਆਂ 92 ਸੀਟਾਂ ਆਈਆਂ ਸੀਗੀਆਂ, ਸੂਬੇ ਦੇ ਵਿੱਚ ਸਰਕਾਰ ਉਹਨਾਂ ਦੀ ਹੈ, ਤਾਂ 27 ਦੇ ਮੱਦੇਨਜ਼ਰ ਇਹ ਇਸ ਨੂੰ ਇਸ ਪੱਖੋਂ ਵੀ ਦੇਖਿਆ ਜਾ ਰਿਹਾ ਹੈ ਕਿ ਜਿਹੜੀਆਂ ਕਮੀਆਂ ਰਹੀਆਂ ਨੇ ਜਾਂ ਜਿਹੜੀਆਂ ਚੀਜ਼ਾਂ ਨੂੰ ਠੀਕ ਕੀਤਾ ਜਾ ਸਕਦਾ ਵੈ, ਉਸ ਨੂੰ ਲੈ ਕੇ ਜਿਹੜਾ ਵਾ ਹੁਣ ਆਤਮ ਮੰਥਨ ਜਿਹੜਾ ਵਾ ਪਾਰਟੀ ਦੇ ਵੱਲੋਂ ਆਪਣੇ ਪੱਧਰ ਤੇ ਮੁੱਖ ਮੰਤਰੀ ਕਰਨਗੇ, ਕਿਉਂਕਿ ਸੂਬੇ ਦੇ ਇਸ ਵੇਲੇ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਪ੍ਰਧਾਨ ਵੀ ਨੇ, ਇਸ ਕਰਕੇ ਸਾਰੀ ਮੀਟਿੰਗ ਜਿਹੜੀ ਹੈ ਉਹ ਰੱਖੀਆਂ ਗਈਆਂ ਨੇ।
ਜੀ, ਬਹੁਤ ਬਹੁਤ ਸ਼ੁਕਰੀਆ ਪੰਕਜ, ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਆਤਮ ਮੰਥਨ ਕਰੇਗੀ ਆਮ ਆਦਮੀ ਪਾਰਟੀ। ਇਸ ਦੇ ਵਿਚਾਲੇ ਪਾਰਟੀ ਦੀ ਕਾਰਗੁਜ਼ਾਰੀ ਨੂੰ ਲੈ ਕੇ ਮੰਥਨ ਕੀਤਾ ਜਾਏਗਾ ਕਿ ਕੀ ਕੁਝ ਖਾਮੀਆਂ ਰਹਿ ਗਈਆਂ, ਕੀ ਕੁਝ ਸ਼ਾਰਟਕਮਿੰਗਸ ਰਹਿ ਗਈਆਂ, ਕੀ ਕੁਝ ਲੂਪਹੋਲਸ ਰਹਿ ਗਏ ਕਿ ਆਮ ਆਦਮੀ ਪਾਰਟੀ ਦੇ ਵੱਲੋਂ 13 ਚੋਂ ਸਿਰਫ ਮਹਿਜ਼ ਤਿੰਨ ਸੀਟਾਂ ਹੀ ਜਿੱਤੀਆਂ ਜਾ ਸਕੀਆਂ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਬੀਜੇਪੀ ਪ੍ਰਧਾਨ ਜੇਪੀ ਨੱਡਾ ਦੀ। ਬੀਜੇਪੀ ਪ੍ਰਧਾਨ ਜੇਪੀ ਨੱਡਾ ਦੇ ਘਰ ਇੱਕ ਵੱਡੀ ਬੈਠਕ, ਵੱਡੀ ਮੀਟਿੰਗ ਚੱਲ ਰਹੀ ਹੈ। ਦੱਸ ਕੇ ਅਮਿਤ ਸ਼ਾਹ, ਰਾਜਨਾਥ ਸਿੰਘ ਸਮੇਤ ਬੀਜੇਪੀ ਦੇ ਕਈ ਵੱਡੇ ਦਿੱਗਜ, ਕਈ ਵੱਡੇ ਲੀਡਰਸ ਉੱਥੇ ਮੌਜੂਦ ਨੇ, ਸ਼ਾਮਿਲ ਨੇ, ਮੀਟਿੰਗ ਦਾ ਹਿੱਸਾ ਬਣੇ ਹੋਏ ਨੇ। ਬੀਜੇਪੀ ਨੇ ਸਰਕਾਰ ਬਣਾਉਣ ਦੇ ਲਈ ਤਿੰਨ ਦਰਅਸਲ ਲੀਡਰਸ ਨੂੰ ਜ਼ਿੰਮੇਵਾਰੀ ਦਿੱਤੀ ਹੈ। ਅਮਿਤ ਸ਼ਾਹ, ਜੇਪੀ ਨੱਡਾ, ਰਾਜਨਾਥ ਸਿੰਘ ਨੂੰ ਅੱਜ ਜ਼ਿੰਮਾ ਦਿੱਤਾ ਹੈ। ਇਸ ਵਿਚਾਲੇ ਐਨਡੀਏ ਦੇ ਸਾਰੇ ਦਲਾਂ ਦੇ ਨਾਲ ਗੱਲ ਕਰਨ ਦੀ ਜ਼ਿੰਮੇਵਾਰੀ ਜੋ ਹੈ ਇਹਨਾਂ ਵੱਡੇ ਆਗੂਆਂ ਨੂੰ ਦਿੱਤੀ ਗਈ ਹੈ। ਐਨਡੀਏ, ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ, ਜੋ ਕਿ ਗਠਬੰਧਨ ਦੀ ਸਰਕਾਰ ਤੀਜੀ ਵਾਰ ਬਣਨ ਜਾ ਰਹੀ ਹੈ। ਅਹਿਮ ਗੱਲ ਇਹ ਹੈ ਕਿ ਹੈਟ੍ਰਿਕ ਐਨਡੀਏ ਦੇ ਵੱਲੋਂ ਲਗਾਈ ਜਾ ਰਹੀ ਹੈ। 292 ਸੀਟਾਂ ਉਹਨਾਂ ਦੇ ਵੱਲੋਂ ਜਿੱਤੀਆਂ ਗਈਆਂ ਨੇ। ਤੇ ਇਸ ਦੇ ਵਿਚਾਲੇ ਜੇ ਅਸੀਂ ਗੱਲ ਕਰੀਏ, ਜੋ ਗਠਬੰਧਨ ਦੇ ਸਾਥੀ ਨੇ, ਅਲਾਇਜ਼ ਨੇ, ਪਾਰਟਨਰਸ ਨੇ, ਉਹਨਾਂ ਦੇ ਵੱਲੋਂ ਵੱਡੇ ਵੱਡੇ ਜੋ ਅਹੁਦੇ ਨੇ, ਪੋਰਟਫੋਲੀਓਜ਼ ਦੀ ਡਿਮਾਂਡ ਕੀਤੀ ਜਾ ਰਹੀ ਹੈ, ਜਿਸ ਦੇ ਚਲਦੇ ਵੱਡੇ ਲੀਡਰਸ ਦੀ ਜ਼ਿੰਮੇਵਾਰੀ ਲਗਾਈ ਗਈ ਹੈ। ਅਮਿਤ ਸ਼ਾਹ, ਜੇਪੀ ਨੱਡਾ, ਰਾਜਨਾਥ ਸਿੰਘ ਨੂੰ ਅੱਜ ਜ਼ਿੰਮਾ ਦਿੱਤਾ ਗਿਆ। ਤਸਵੀਰ ਤੁਹਾਨੂੰ ਵਿਖਾ ਰਹੇ ਹਾਂ, ਜੋ ਜੇਪੀ ਨੱਡਾ ਨੇ, ਕੌਮੀ ਪ੍ਰਧਾਨ, ਉਹਨਾਂ ਦੇ ਘਰ ਮੀਟਿੰਗ ਚੱਲ ਰਹੀ ਹੈ ਤੇ ਵੱਡੇ ਆਗੂਆਂ ਦੀ ਜ਼ਿੰਮੇਵਾਰੀ ਲਗਾਈ ਗਈ ਹੈ। ਉਹਨਾਂ ਦੀ ਰਿਸਪੌਂਸਿਬਿਲਿਟੀ ਹੈ ਕਿ ਜੋ ਤਮਾਮ ਅਲਾਈਜ਼ ਨੇ, ਪਾਰਟਨਰ ਨੇ, ਉਹਨਾਂ ਨੂੰ ਕਿਸ ਕਿਸਮ ਦੇ ਨਾਲ ਆਪਣੇ ਨਾਲ ਅੱਗੇ ਲੈ ਕੇ ਚੱਲਣਾ ਹੈ। ਹਾਲਾਂਕਿ ਕੱਲ ਵੀ ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ ਦੀ ਮੀਟਿੰਗ ਹੋਈ ਸੀਗੀ। ਤਕਰੀਬਨ 4 ਵਜੇ ਸਾਰੇ ਹੀ ਜੋ ਗਠਬੰਧਨ ਦੇ ਸਾਥੀ ਨੇ, ਉਹ ਇੱਕ ਇੱਕ ਕਰਕੇ ਦਿੱਲੀ ਪਹੁੰਚੇ ਸੀਗੇ ਤੇ ਪੀਐਮ ਨਰਿੰਦਰ ਮੋਦੀ ਵੀ ਉੱਥੇ ਮੌਜੂਦ ਸੀਗੇ, ਮੀਟਿੰਗ ਦਾ ਹਿੱਸਾ ਸੀਗੇ। ਇਸ ਵਿਚਾਲੇ ਕੱਲ ਅਸੀਂ ਸਿਆਸੀ ਹਲਚਲ ਵੇਖੀ ਸੀਗੀ, ਜਦੋਂ ਕਿ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਤਮਾਮ ਕਾਉਂਸਲ ਆਫ ਮਿਨਿਸਟਰਸ ਨੂੰ ਭੰਗ ਕੀਤਾ ਗਿਆ ਸੀਗਾ, ਡਿਸੋਲਵ ਕੀਤਾ ਗਿਆ ਸੀ। ਬਾਅਦ ਚ ਪ੍ਰੈਜ਼ੀਡੈਂਟ ਭਵਨ ਉੱਥੇ ਜਾਂਦੇ ਨੇ ਤੇ ਆਪਣਾ ਅਸਤੀਫਾ ਉਹਨਾਂ ਦੇ ਵੱਲੋਂ ਸੌਂਪਿਆ ਜਾਂਦਾ ਹੈ। ਬਾਅਦ 'ਚ ਤਮਾਮ ਜੋ ਐਨਡੀਏ, ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ ਦੇ ਤਮਾਮ ਪਾਰਟਨਰ ਸੀਗੇ, ਉਹਨਾਂ ਦੇ ਨਾਲ ਮੀਟਿੰਗ ਕੀਤੀ ਜਾਂਦੀ ਹੈ। ਹਾਲਾਂਕਿ ਕੱਲ ਦੁਬਾਰਾ ਮੀਟਿੰਗ ਸੱਦੀ ਗਈ ਹੈ ਤਕਰੀਬਨ 11:30 ਵਜੇ। ਪਰਸੋਂ ਕਿਆਸ ਲਗਾਏ ਜਾ ਰਹੇ ਨੇ ਕਿ ਪਰਸੋਂ PM Narendra Modi, prime minister Narendra Modi ਇੱਕ ਵਾਰ ਫਿਰ ਤੋਂ ਤੀਜੀ ਵਾਰ ਪੀਐਮ ਅਹੁਦੇ ਦਾ ਹਲਫ ਲੈਣਗੇ। ਇਸ ਵਿਚਾਲੇ ਸਿਆਸੀ ਹਲਚਲ ਤੇਜ਼ ਹੋ ਚੁੱਕੀ ਹੈ। ਤਮਾਮ ਜੋ ਅਲਾਈਜ਼ ਨੇ, ਪਾਰਟਨਰਸ ਨੇ, ਉਹਨਾਂ ਨੂੰ ਨਾਲ ਲੈ ਕੇ ਕਿੱਦਾਂ ਚੱਲਣਾ ਹੈ, ਇਸ ਦੀ ਜ਼ਿੰਮੇਵਾਰੀ ਅਮਿਤ ਸ਼ਾਹ, ਜੇਪੀ ਨੱਡਾ, ਰਾਜਨਾਥ ਸਿੰਘ ਨੂੰ ਦਿੱਤੀ ਗਈ ਹੈ। ਤੇ ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਜੁੜੇ ਹੋਏ ਨੇ। ਪੰਕਜ, ਤੇ ਇਸ ਵਿਚਾਲੇ ਦੱਸ ਕਿ ਐਨਡੀਏ ਦੀ ਨਵੀਂ ਸਰਕਾਰ ਨੂੰ ਲੈ ਕੇ ਵੀ ਖਬਰ ਹੈ ਕਿ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ। ਟੀਡੀਪੀ, ਤੇਲਗੂ ਦੇਸ਼ਮ ਪਾਰਟੀ, ਮੋਦੀ ਸਰਕਾਰ ਨੂੰ ਬਾਹਰੋਂ ਸਮਰਥਨ ਦੇਵੇਗੀ। ਟੀਡੀਪੀ ਨੇ Lok Sabha ਦੇ ਸਪੀਕਰ ਦਾ ਅਹੁਦਾ ਮੰਗਿਆ ਹੈ। ਟੀਡੀਪੀ ਨੇ ਐਨਡੀਏ ਕਨਵੀਨਰ ਦਾ ਵੀ ਅਹੁਦਾ ਮੰਗਿਆ ਹੈ, ਯਾਨੀ ਕਿ ਬਾਰਗਨਿੰਗ ਕੀਤੀ ਜਾ ਰਹੀ ਹੈ, ਡਿਮਾਂਡ ਕੀਤੀ ਜਾ ਰਹੀ ਹੈ ਕਿ ਵੱਡੇ ਵੱਡੇ ਅਹੁਦੇ, ਜੋ ਪੋਰਟਫੋਲੀਓਜ਼, ਉਹਨਾਂ ਨੂੰ ਦਿੱਤੇ ਜਾਣ। ਤੇ ਇਸ ਵਾਰ ਬੀਜੇਪੀ ਨੂੰ ਪੂਰਨ ਬਹੁਮਤ ਨਹੀਂ ਮਿਲਿਆ ਹੈ, ਪੂਰੀ ਮੈਜੋਰਿਟੀ ਨਹੀਂ ਮਿਲੀ ਹੈ, 240 ਦਾ ਹੀ ਅੰਕੜਾ ਹਾਸਲ ਕਰ ਪਾਈ ਹੈ ਬੀਜੇਪੀ। ਜੇ ਅਸੀਂ ਪਿਛਲੇ Lok Sabha ਚੋਣਾਂ ਦਾ ਜ਼ਿਕਰ ਕਰੀਏ ਤੇ ਉਦੋਂ ਪੂਰਨ ਬਹੁਮਤ ਸੀ। ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਜੁੜੇ ਨੇ। ਪੰਕਜ, ਜੋ ਦੂਸਰੇ ਸਿਆਸੀ ਪਾਰਟੀਆਂ ਨੂੰ ਲੈ ਕੇ ਅੱਜ ਮੀਟਿੰਗ ਚੱਲ ਰਹੀ ਹੈ ਜੇਪੀ ਨੱਡਾ ਦੇ ਘਰ, ਕੀ ਕੁਝ ਮੰਥਨ ਇਸ ਮੀਟਿੰਗ 'ਚ ਕੀਤਾ ਜਾਣਾ ਹੈ ਕਿ ਕਿਸ ਕਿਸਮ ਦੇ ਨਾਲ ਜੋ ਸਹਿਯੋਗੀ ਨੇ, ਅਲਾਈਜ਼ ਨੇ, ਪਾਰਟਨਰ ਨੇ, ਉਸ ਨੂੰ ਨਾਲ ਲੈ ਕੇ ਚੱਲਣਾ?
ਸਹਿਯੋਗੀ ਦਲਾਂ ਨੂੰ ਤਾਂ ਨਾਲ ਲੈ ਕੇ ਚੱਲਣਾ ਹੀ ਚੱਲਣਾ, ਲੇਕਿਨ ਸਹਿਯੋਗੀ ਦਲਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹਨਾਂ ਡਿਮਾਂਡ ਨੂੰ, ਉਹਨਾਂ ਜਿਹੜੇ ਪੋਰਟਫੋਲੀਓ ਮੰਗੇ ਜਾ ਰਹੇ ਨੇ, ਉਹਨਾਂ ਨੂੰ ਕਿਵੇਂ ਕਿਵੇਂ ਟੈਕਲ ਕਰਨਾ ਹੈ, ਕਿਵੇਂ ਨਾਲ ਲੈ ਕੇ ਚੱਲਣਾ ਹੈ, ਇਹ ਸਾਰੀ ਗੱਲਬਾਤ ਕੀਤੀ ਜਾਏਗੀ। ਔਰ ਇਸ ਦੇ ਨਾਲ ਨਾਲ ਇਸ ਗੱਲ ਤੇ ਵੀ ਮੰਥਨ ਹੋ ਰਹੀ ਹੈ ਕਿ ਕਿਉਂਕਿ ਹੁਣ ਪ੍ਰਧਾਨ ਮੰਤਰੀ ਦੇ ਵੱਲੋਂ ਨਰਿੰਦਰ ਮੋਦੀ ਜਿਹੜਾ 8 ਤਰੀਕ ਨੂੰ ਓਥ ਜਿਹੜੀ ਹੈ ਉਹ ਲੈ ਸਕਦੇ ਨੇ, ਤਾਂ ਉਸ ਵੇਲੇ ਇਕੱਲੇ ਓਥ ਹੋਏਗੀ ਜਾਂ ਕੈਬਨਿਟ ਦੇ ਵਿੱਚ ਨਾਲ ਕਿਹੜੇ-ਕਿਹੜੇ ਵਜ਼ੀਰ ਰਹਿਣਗੇ, ਕਿਹਨਾਂ ਨੂੰ ਕਿਹੜਾ ਮਹਿਕਮਾ ਦਿੱਤਾ ਜਾਣਾ ਵਾ, ਸਾਰੀ ਗੱਲਬਾਤ ਜਿਹੜੀ ਉਹ ਇਸ ਵੇਲੇ ਕੀਤੀ ਜਾ ਰਹੀ ਹੈ। ਔਰ ਇਸ ਵੇਲੇ ਬੀਜੇਪੀ ਦੇ ਲਈ ਵੱਡਾ ਚੈਲੰਜ ਇਹ ਹੈ, ਜੋ ਨਿਤਿਸ਼ ਕੁਮਾਰ ਹੋਰਾਂ ਨੇ ਤਿੰਨ ਵੱਡੇ ਮਹਿਕਮੇ ਦੀ ਮੰਗ ਕੀਤੀ ਹੈ, ਜਿਸ ਦੇ ਵਿੱਚ ਰੇਲਵੇ ਮਹਿਕਮਾ ਉਹਨਾਂ ਨੂੰ ਦਿੱਤਾ ਜਾਵੇ, ਨਾਲ ਹੀ ਨਾਲ ਖੇਤੀਬਾੜੀ ਮਹਿਕਮਾ ਜਿਹੜਾ ਵਾ ਉਹ ਦਿੱਤਾ ਜਾਵੇ, ਇਹ ਗੱਲਾਂ ਦੀ ਮੰਗ ਕੀਤੀ। ਔਰ ਦੂਜੇ ਪਾਸੇ ਨਾਇਡੂ ਹੋਰਾਂ ਦੀ ਜਿਹੜੀ ਪਾਰਟੀ ਹੈ, ਉਹ Lok Sabha ਸਪੀਕਰ ਦੀ ਮੰਗ ਕਰ ਰਹੇ ਨੇ, ਐਨਡੀਏ ਦੇ ਕਨਵੀਨਰ ਦੀ ਮੰਗ ਕਰ ਰਹੇ ਨੇ। ਤਾਂ ਇਹਨਾਂ ਨੂੰ ਕਿੱਥੇ ਕਿਵੇਂ, ਕਿਉਂਕਿ ਬਾਰਗਨਿੰਗ ਦਾ ਦੌਰ ਇਸ ਵੇਲੇ ਸ਼ੁਰੂ ਹੋ ਚੁੱਕਿਆ ਹੋਇਆ ਹੈ। ਨਿਤਿਸ਼ ਕੁਮਾਰ ਨੇ ਅੱਖਾਂ ਵੀ ਦਿਖਾਈਆਂ ਨੇ ਔਰ ਤਰੀਕੇ ਦੇ ਨਾਲ ਆਪਣੀ ਗੱਲ ਵੀ ਜਿਹੜੀ ਕਹਿ ਦਿੱਤੀ ਹੈ। ਔਰ ਨਿਤਿਸ਼ ਕੁਮਾਰ ਦਾ ਜਿਹੜਾ ਇਤਿਹਾਸ ਹੈ, ਉਹ ਹਰੇਕ ਪਾਰਟੀ ਜਾਣਦੀ ਹੈ ਕਿ ਕਦੋਂ ਕਿਵੇਂ ਪਲਟੀ ਮਾਰ ਦੇਣ, ਕੋਈ ਨਹੀਂ ਕਹਿ ਸਕਦਾ। ਤਾਂ ਇਸੇ ਵਜ੍ਹਾ ਕਰਕੇ ਜਿਹੜੀ ਹੈ ਇਹ ਸਾਰਾ ਮੈਰਾਥਨ ਬੈਠਕਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਔਰ ਜ਼ਿੰਮੇਵਾਰੀ ਜਿਹੜੀ ਹੈ ਉਹ ਅਮਿਤ ਸ਼ਾਹ ਹੋਰਾਂ ਦੀ ਲੱਗੀ ਹੈ, ਜੇਪੀ ਨੱਡਾ ਹੋਰਾਂ ਦੀ ਲੱਗੀ ਹੈ, ਪਿਊਸ਼ ਗੋਇਲ ਹੋਰਾਂ ਦੀ ਲੱਗੀ ਹੈ ਕਿ ਜਿਹੜੇ ਸਹਿਯੋਗੀ ਦਲ ਨੇ ਉਹਨਾਂ ਨੂੰ ਨਾਲ ਲੈ ਕੇ ਚੱਲਿਆ ਜਾਵੇ, ਉਹਨਾਂ ਦੀਆਂ ਜਿਹੜੀਆਂ ਡਿਮਾਂਡ ਨੇ ਉਹਨਾਂ ਦੇ ਉੱਤੇ ਬਾਰਗਨਿੰਗ ਕਿਸ ਤਰੀਕੇ ਨਾਲ ਕੀਤੀ ਜਾਵੇ, ਜਮ੍ਹਾਂ ਘਟਾ ਕਿਸ ਤਰੀਕੇ ਨਾਲ ਕੀਤਾ ਜਾਵੇ, ਕਿਉਂਕਿ ਇਸ ਵੇਲੇ ਬੀਜੇਪੀ ਇਕੱਲੀ ਉਸ ਹਾਲਤ ਦੇ ਵਿੱਚ ਨਹੀਂ ਹੈ ਕਿ ਆਪਣੀਆਂ ਸ਼ਰਤਾਂ ਜਾਂ ਆਪਣੇ ਹਿਸਾਬ ਕਿਤਾਬ ਜਿਹੜੇ ਆ ਉਹ ਸਹਿਯੋਗੀ ਦਲਾਂ ਨੂੰ ਦੱਸੇ। ਦੂਸਰੀ ਪਾਰਟੀਆਂ ਦੇ ਕੀ ਇਸ ਵੇਲੇ ਡਿਮਾਂਡ ਨੇ।